ਦਰਸ਼ਕੋ, ਤੁਸੀਂ ਜਾਣਦੇ ਹੋ ਕਿ ਕਿਸੇ ਜੁਰਮ ਨੂੰ ਸਮਝਣ ਵਾਸਤੇ ਜੁਰਮ ਕਰਨ ਵਾਲਾ ਤੇ ਜੁਰਮ ਦੇ ਪ੍ਰਭਾਵ ਵਿੱਚ ਆਉਣ ਵਾਲੇ ਬੰਦੇ ਦਾ ਪਤਾ ਹੋਣਾ ਜ਼ਰੂਰੀ ਹੈ। ਪਰ ਅੱਜ ਆਪਾਂ ਉਹ ਗੱਲ ਕਰਾਂਗੇ ਕਿ ਜੁਰਮ ਕਰਨ ਵਾਲੇ ਦਾ ਪਤਾ ਨਹੀਂ, ਜੁਰਮ ਕਿਵੇਂ ਹੋਇਆ, ਕਿਉਂ ਹੋਇਆ, ਇਹਦਾ ਪਤਾ ਨਹੀਂ, ਤੇ ਦੂਸਰਾ ਜੁਰਮ ਕਰਨ ਵਾਲਾ ਮੇਲ ਆ ਜਾਂ ਫੀਮੇਲ, ਉਹਦਾ ਪਤਾ ਨਹੀਂ, ਤੇ ਜੁਰਮ ਦਾ ਕਾਰਨ ਕੀ ਸੀ, ਕੋਈ ਚੀਜ਼ ਦਾ ਪਤਾ ਨਹੀਂ। ਪਰ ਫਿਰ ਵੀ ਇਹ ਮਾਮਲਾ ਪੁਲਿਸ ਤਹਿਕੀਕਾਤ ਕਰਦੀ ਹੈ, ਪੁਲਿਸ ਦੇ ਰਿਕਾਰਡ ਤੇ ਹੈ, ਤੇ ਮੈਨੂੰ ਲੱਗਦਾ ਕਿ ਇਹ ਮਾਮਲਾ ਸ਼ਾਇਦ ਦੁਨੀਆ ਦਾ ਪਹਿਲਾ ਮਾਮਲਾ ਹੋਊਗਾ ਜੋ ਪੁਲਿਸ ਰਿਕਾਰਡ ਤੇ ਹੈ। ਮੈਂ ਗੱਲ ਕਰ ਰਿਹਾ ਇੱਕ ਐਸੇ ਭੂਤ ਦੀ ਜਿਸ ਦੀ ਸ਼ਿਕਾਇਤ ਹੁੰਦੀ ਹੈ, ਉਹਦੇ ਕੀਤੇ ਹੋਏ ਕੰਮ ਨੂੰ ਦੇਖਿਆ ਜਾਂਦਾ ਹੈ, ਪੁਲਿਸ ਉਹਦੀ ਜਾਂਚ ਕਰਦੀ ਹੈ, ਜਾਂਚ ਕਰਨ ਤੋਂ ਬਾਅਦ ਉਹਦਾ ਮਾਮਲਾ ਦਰਜ ਹੁੰਦਾ ਹੈ। ਮਾਮਲਾ ਦਰਜ ਕਰਨ ਤੋਂ ਬਾਅਦ ਕੀ ਹੁੰਦਾ ਹੈ, ਕਿਉਂ ਹੁੰਦਾ ਹੈ, ਇਸ ਤੇ ਆਪਾਂ ਗੱਲ ਕਰਾਂਗੇ। ਪਰ ਇਹ ਗੱਲ ਬੜੀ ਹੈਰਾਨੀਜਨਕ ਹੈ ਕਿ ਐਸਾ ਮਾਮਲਾ ਕਿਉਂ ਦਰਜ ਹੋਇਆ, ਕੀ ਕਾਰਨ ਸੀ, ਉਸ ਤੇ ਆਪਾਂ ਗੱਲ ਕਰਦੇ ਹਾਂ। ਹਾਂਜੀ, ਮੈਂ ਗੱਲ ਕਰ ਰਿਹਾ ਐਸੇ ਭੂਤ ਦੀ ਜਿਸ ਦੇ ਖਿਲਾਫ ਮਾਮਲਾ ਦਰਜ ਹੁੰਦਾ ਹੈ, ਉਸ ਤੋਂ ਬਾਅਦ ਉਹਦੀ ਮਸੂਸੀਅਤ ਨੂੰ ਪੁਲਿਸ ਦੇਖਦੀ ਹੈ, ਉਹਦੀ ਰਿਪੋਰਟ ਬਣਦੀ ਹੈ। ਰਿਪੋਰਟ ਬਣਨ ਤੋਂ ਬਾਅਦ ਉਸ ਦੀ ਕਾਰਵਾਈ ਲਈ ਜਿਨ੍ਹਾਂ ਤੇ ਪ੍ਰਭਾਵ ਪਾਉਂਦਾ ਭੂਤ, ਉਹਨਾਂ ਨੂੰ ਉੱਥੋਂ ਬਦਲ ਦਿੱਤਾ ਜਾਂਦਾ ਹੈ। ਉਹ ਕੀ ਗੱਲਬਾਤ ਸੀ, ਕੀ ਉਹਦੀ ਤਫਸੀਲ ਸੀ ਪੂਰੀ, ਉਸ ਦੀ ਗੱਲ ਕਰਦੇ ਹਾਂ। ਸਪੇਨ ਦੇ ਮੈਡਰਿਡ ਸ਼ਹਿਰ ਦੀ ਗੱਲ ਹੈ ਜੋ ਦੁਨੀਆ 'ਚ ਫੁੱਟਬਾਲ ਲਈ ਮਸ਼ਹੂਰ ਹੈ, ਪਰ ਇਸ ਭੂਤ ਵਾਲੇ ਮਾਮਲੇ ਦੇ ਜੋ ਪੁਲਿਸ ਦੇ ਰਿਕਾਰਡ ਵਿੱਚ ਹੈ, ਸ਼ਾਇਦ ਕਿਤੇ ਦੁਨੀਆ 'ਚ ਹੋਣਾ ਨਹੀਂਗਾ, ਤੇ ਉਸ ਲਈ ਵੀ ਅੱਜ ਤੱਕ ਇਸ ਮਾਮਲੇ ਦੀ ਚਰਚਾ ਹੈ। ਇਹ ਮਾਮਲਾ ਹੈ ਸਪੇਨ ਦੇ ਮੈਡਰਿਡ ਸ਼ਹਿਰ ਦੇ ਇੱਕ ਨੌਜਵਾਨ ਅਠਾਰਾਂ ਸਾਲਾ ਐਸਟੇਫਾਨੀਆ ਲਜ਼ਾਰੋ ਕੁੜੀ ਦਾ। ਉਹ ਵੈਲੈਕਸ ਅਪਾਰਟਮੈਂਟ ਦੇ ਵਿੱਚ ਰਹਿੰਦੇ ਨੇ ਆਪਣੇ ਮਾਪਿਆਂ ਨਾਲ। ਅਠਾਰਾਂ ਸਾਲ ਦੀ ਉਮਰ ਤੱਕ ਉਹ ਬਿਲਕੁਲ ਠੀਕ ਠਾਕ ਸੀ। ਕਾਲਜ ਜਾਣ ਤੋਂ ਬਾਅਦ ਉਸਦੇ ਕੁਝ ਵਰਤਾਓ ਦੇ ਵਿੱਚ ਵਖਰੇਵੇਂ ਆਉਂਦੇ ਨੇ, ਉਹ ਹੈਰਾਨੀਜਨਕ ਕਾਰਵਾਈਆਂ ਕਰਨ ਲੱਗ ਜਾਂਦੀ ਹੈ, ਜਿਵੇਂ ਕਿ ਉਹ ਆਪਣੇ ਭਰਾ ਨੂੰ ਦੇਖ ਕੇ ਗੁਰਗੁਰਾਉਣ ਲੱਗ ਜਾਂਦੀ ਹੈ, ਕਿਸੇ ਸੱਪ ਦੇ ਫੰਕਾਰੇ ਵਾਂਗੂ ਹੁੰਗਾਰ ਮਾਰਨ ਲੱਗ ਜਾਂਦੀ ਹੈ, ਤੇ ਫਿਰ ਕਿਤੇ ਰਾਤ ਤੋਂ ਦੂਸਰੇ ਦਿਨ ਦੇਖਣ ਨੂੰ ਮਿਲਦਾ ਕਿ ਉਹ ਕੰਧਾਂ ਦੇ ਵਿੱਚ ਕਿਸੇ ਚੀਜ਼ ਨਾਲ ਖੁਰਚਣ ਦੀ ਗੱਲ ਕਰਦੀ ਹੈ। ਇਹ ਗੱਲਾਂ ਨੂੰ ਦੇਖ ਕੇ ਪਹਿਲਾਂ ਤਾਂ ਮਾਪੇ ਇਸ ਨੂੰ ਨਜ਼ਰਅੰਦਾਜ਼ ਕਰਦੇ ਹੈ, ਪਰ ਜਦੋਂ ਇਹ ਗੱਲਾਂ, ਇਹ ਕਾਰਵਾਈਆਂ, ਇਹ ਗਤੀਵਿਧੀਆਂ ਵੱਧ ਜਾਂਦੀਆਂ ਤਾਂ ਉਹ ਹੈਰਾਨ ਹੋ ਜਾਂਦੇ ਨੇ। ਪਰ ਉਹ ਇੱਕ ਇਹ ਸੋਚਦੇ ਨੇ ਕਿ ਇਹ ਲਾਜ਼ਾਰੋ, ਐਸਟੇਫਾਨੀਆ ਲਾਜ਼ਾਰੋ ਨੂੰ ਜਾਦੂ ਟੂਣੇ ਵਾਲੀਆਂ ਕਿਤਾਬਾਂ ਪੜ੍ਹਨ ਦੀ ਆਦਤ ਸੀ, ਫਿਰ ਉਹ ਸ਼ਾਇਦ ਇਸ ਗੱਲ ਨੂੰ ਸਮਝਦੇ ਆ ਕਿ ਸ਼ਾਇਦ ਇਹ ਜਾਦੂ ਟੂਣੇ ਦੀਆਂ ਗੱਲਾਂ ਕਰਕੇ ਸ਼ਾਇਦ ਕੁਝ ਵੈਸੇ ਨਾ ਵਰਤਾਓ ਕਰਦੀ ਹੋਵੇ। ਉਹ ਇਸੇ ਸ਼ਸ਼ੋਪੰਜ ਦੇ ਵਿੱਚ ਇਹਨਾਂ ਗਤੀਵਿਧੀਆਂ ਨੂੰ, ਕਾਰਵਾਈਆਂ ਨੂੰ ਬਰਦਾਸ਼ਤ ਕਰਦੇ ਆ ਰਹੇ ਨੇ। ਇਹ ਸਾਰੀਆਂ ਗਤੀਵਿਧੀਆਂ ਸਾਲ ਉੱਨੀ ਸੌ ਨੱਬੇ ਦੀਆਂ ਸਨ। ਉੱਨੀ ਸੌ ਇਕਾਨਵੇਂ ਤੱਕ ਇਹ ਗਤੀਵਿਧੀਆਂ ਇੰਨੀਆਂ ਵੱਧ ਜਾਂਦੀਆਂ ਕਿ ਉਸ ਤੋਂ ਬਾਅਦ ਐਸਟੇਫਾਨੀਆ ਲਜ਼ਾਰੋ ਦੀ ਤਬੀਅਤ ਵਿਗੜ ਜਾਂਦੀ ਹੈ। ਉਸਦੀ ਤਬੀਅਤ ਜ਼ਿਆਦਾ ਵਿਗੜਨ ਤੋਂ ਬਾਅਦ ਉਸਦੇ ਮਾਪੇ ਉਸ ਨੂੰ ਮੈਡਰਿਡ ਦੇ ਸਰਕਾਰੀ ਹਸਪੀਟਲ 'ਚ ਦਾਖਲ ਕਰਵਾ ਦਿੰਦੇ ਨੇ। ਉਹਦਾ ਇਲਾਜ ਚੱਲਦਾ, ਸਾਰੇ ਟੈਸਟ ਹੁੰਦੇ ਨੇ। ਟੈਸਟ ਹੋਣ ਤੋਂ ਬਾਅਦ ਕੋਈ ਵੀ ਬਿਮਾਰੀ, ਕੋਈ ਵੀ ਅਲਾਮਤ ਨਜ਼ਰ ਨਹੀਂ ਆਉਂਦੀ। ਇੱਕ ਦਿਨ ਫਿਰ ਅਚਾਨਕ ਤਿੰਨ ਹਫ਼ਤੇ ਇਲਾਜ ਚੱਲਦੇ ਚੱਲਦੇ ਇੱਕ ਦਿਨ ਅਚਾਨਕ ਜਦੋਂ ਉਹਦੇ ਮਾਪੇ ਘਰ ਆਉਂਦੇ ਨੇ ਤੇ ਕੁਝ ਸਮੇਂ ਬਾਅਦ ਉਹਨਾਂ ਨੂੰ ਖਬਰ ਮਿਲਦੀ ਹੈ ਐਸਟੇਫਾਨੀਆ ਲਜ਼ਾਰੋ ਦੀ ਮੌਤ ਹੋ। ਤੇ ਮੌਤ ਦੇ ਕਾਰਨ ਜਦੋਂ ਜਾਣਨਾ ਚਾਹੁੰਦੇ ਨੇ ਤਾਂ ਮੌਤ ਦਾ ਕਾਰਨ ਡਾਕਟਰ ਦੱਸਦੇ ਨੇ ਕਿ ਦਿਲ ਦੇ ਦੌਰੇ ਦੇ ਪੈਣ ਦੇ ਕਾਰਨ ਉਸ ਦੀ ਮੌਤ ਹੋ ਗਈ। ਡਾਕਟਰਾਂ ਵੱਲੋਂ ਇਹ ਕਾਰਨ ਮੌਤ ਦੇ ਦੱਸਣ ਜਾਣ ਤੋਂ ਬਾਅਦ ਐਸਟੇਫਾਨੀਆ ਲਜ਼ਾਰੋ ਦੇ ਮਾਪਿਆਂ ਨੂੰ ਇਹ ਗੱਲ ਹਜ਼ਮ ਤਾਂ ਨਹੀਂ ਆਈ, ਪਰ ਫਿਰ ਵੀ ਕੁਦਰਤ ਦਾ ਭਾਣਾ ਮੰਨ ਕੇ ਉਹਨਾਂ ਨੇ ਇਹ ਗੱਲ ਮੰਨ ਲਈ। ਉਸ ਤੋਂ ਬਾਅਦ ਘਰੇ ਜਾਣ ਤੋਂ ਬਾਅਦ ਹਫ਼ਤੇ ਦਸ ਦਿਨਾਂ ਬਾਅਦ ਉਹਨਾਂ ਨੂੰ ਅਜੀਬ ਹੀ ਤਰ੍ਹਾਂ ਦਾ ਮਹਿਸੂਸ ਹੋਇਆ। ਉਹਨਾਂ ਨੇ ਜਦ ਲਾਜ਼ਾਰੋ ਦਾ ਕਮਰਾ ਖੋਲ੍ਹਿਆ ਤਾਂ ਉਸਦੀ ਚਾਦਰ ਆਸੇ-ਪਾਸੇ ਪਈ ਸੀ, ਉਹਦਾ ਸਮਾਨ ਵੱਖਰਿਆ ਪਿਆ ਸੀ, ਉਸ ਦੀਆਂ ਦੀਵਾਰਾਂ ਤੇ ਕਿਸੇ ਖਾਸ ਚੀਜ਼ ਦੇ ਖਰੋਂਚ ਦੇ ਨਿਸ਼ਾਨ ਪਏ ਸਨ। ਪਰ ਉਹਨੇ ਅਜੀਬ ਤਾਂ ਲੱਗਿਆ, ਪਰ ਇੱਕ ਵਾਰੀ ਕਮਰਾ ਬੰਦ ਕਰ ਦਿੱਤਾ। ਫਿਰ ਦੋ ਚਾਰ ਦਿਨਾਂ ਬਾਅਦ ਜਦੋਂ ਫਿਰ ਉਹਦਾ ਕਮਰਾ ਖੋਲ੍ਹਦੇ ਆ ਤਾਂ ਫਿਰ ਉਹੀ ਕਾਰਨ ਨਜ਼ਰ ਆਉਂਦਾ, ਸਭ ਕੁਝ ਹਿਲਜੁਲ ਪਿਆ ਹੁੰਦਾ, ਚੀਜ਼ਾਂ ਡਿੱਗੀਆਂ ਪਈਆਂ ਹੁੰਦੀਆਂ ਨੇ। ਪਰ ਇੱਕ ਗੱਲ ਉਹ 'ਚ ਨਵੀਂ ਹੁੰਦੀ ਹੈ ਕਿ ਉੱਥੋਂ ਕੁਝ ਆਵਾਜ਼ਾਂ ਆਉਣ ਲੱਗ ਜਾਂਦੀਆਂ ਨੇ। ਉਹ ਇਹ ਸਭ ਸੁਣ ਕੇ ਘਬਰਾ ਜਾਂਦੇ ਨੇ, ਪਰ ਫਿਰ ਇੱਕਦਮ ਉਹ ਬਾਹਰ ਆ ਕੇ ਫਿਰ ਉਸ ਨੂੰ ਕਮਰੇ ਨੂੰ ਬੰਦ ਕਰ ਦਿੰਦੇ। ਇਹਨਾਂ ਘਟਨਾਵਾਂ ਬਾਰੇ ਮਾਂ-ਪਿਓ ਕਿਸੇ ਨਾਲ ਜ਼ਿਕਰ ਨਹੀਂ ਕਰ ਸਕਦੇ ਸੀ, ਕਿਉਂਕਿ ਯਕੀਨ ਨਹੀਂ ਕਰੇਗਾ, ਕਿਉਂਕਿ ਉਹਨਾਂ ਨੂੰ ਖੁਦ ਹੀ ਨਹੀਂ ਹੋ ਰਿਹਾ ਸੀ। ਜਦ ਵੀ ਸ਼ਾਮ ਹੁੰਦੀ ਤਾਂ ਅੰਦਰੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੁੰਦੀਆਂ, ਕੋਈ ਆਵਾਜ਼ ਮਾਂ ਮਾਂ ਕਹਿ ਕੇ ਬੁਲਾਉਂਦੀ ਉਹਨਾਂ ਨੂੰ ਸੁਣਦੀ। ਫਿਰ ਉਹਨਾਂ ਮਿਲ ਕੇ ਇੱਕ ਰਾਏ ਬਣਾਈ ਕਿ ਆਪਾਂ ਇਹ ਕਮਰਾ ਹੀ ਬੰਦ ਕਰ ਦਿੰਦੇ ਹਾਂ। ਉਹਨਾਂ ਨੇ ਕਮਰੇ ਨੂੰ ਚੰਗੀ ਤਰ੍ਹਾਂ ਨਟ ਬੋਲਟ ਲਾ ਕੇ ਬੰਦ ਕਰ ਦਿੱਤਾ। ਪਰ ਉਸ ਰਾਤ ਇੱਕ ਨਵੀਂ ਗੱਲ ਹੋਈ, ਉਹ ਨਟ ਆਪਣੇ ਆਪ ਖੁੱਲ੍ਹ ਜਾਂਦੇ ਆ, ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਫਿਰ ਉਹ ਜੱਕ ਤੱਕ ਦੇ ਵਿੱਚ ਆਪਣੇ ਗੁਆਂਢੀਆਂ ਨਾਲ ਗੱਲ ਕਰਦੇ ਆ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਕਈ ਦਿਨਾਂ ਤੋਂ ਹੋ ਰਹੀਆਂ ਨੇ। ਉਹਨਾਂ ਦੇ ਗੁਆਂਢੀ ਵੀ ਹਾਮੀ ਭਰਦੇ ਨੇ ਕਿ ਹਾਂ, ਉਹਨਾਂ ਨੂੰ ਵੀ ਅਕਸਰ ਰਾਤ ਨੂੰ ਇਹੋ ਜਿਹੀਆਂ ਆਵਾਜ਼ਾਂ ਸੁਣਾਈ ਪੈਂਦੀਆਂ ਨੇ। ਉਹ ਗੁਆਂਢੀ ਮਿਲ ਕੇ ਕਹਿੰਦੇ ਵੀ ਅੱਜ ਸਾਡੇ ਰਾਤ ਰਹੋ, ਸਾਡੇ ਘਰ ਠਹਿਰੋ ਤੇ ਆਪਾਂ ਦੇਖੀਏ ਕਿ ਗੱਲ ਕੀ ਹੈ। ਉਹ ਗੁਆਂਢੀ ਉਹਨਾਂ ਦੇ ਘਰ ਰਹਿੰਦੇ ਨੇ, ਪਰ ਰਾਤ ਨੂੰ ਫਿਰ ਉਹੀ ਘਟਨਾਵਾਂ ਹੁੰਦੀਆਂ ਨੇ, ਪਰ ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿ ਅੱਗੇ ਜਾ ਕੇ ਦੇਖੇ ਕੀ ਗੱਲਬਾਤ ਹੈ।
ਇਹ ਘਟਨਾਵਾਂ ਚੱਲ ਹੀ ਰਹੀਆਂ ਹੁੰਦੀਆਂ ਤੇ ਸਟੇਫਾਨੀਆ ਦੇ ਮਾਪੇ ਤੇ ਆਪਦੇ ਗੁਆਂਢੀਆਂ ਨਾਲ ਕੋਈ ਵਿਉਂਤਬੰਦੀ ਕਰਨ ਦਾ ਸੋਚ ਹੀ ਰਹੇ ਹੁੰਦੇ ਨੇ ਕਿ ਸਟੇਫਾਨੀਆ ਦੇ ਸਕੂਲ 'ਚ ਕਾਲਜ ਦੀ ਅਧਿਆਪਕਾ ਉਹਨਾਂ ਦੇ ਘਰ ਆਉਂਦੀ ਹੈ। ਉਹਨੂੰ ਦੱਸਦੀ ਹੈ ਕਿ ਸਟੇਫਾਨੀਆ ਦਾ ਰਵੱਈਆ ਉੱਥੇ ਅਜੀਬ ਪ੍ਰਕਾਰ ਦਾ ਸੀ। ਉਹ ਅਕਸਰ ਹੀ ਆਪਦੀ ਸਹੇਲੀਆਂ ਨਾਲ ਕਾਲਜ ਦੇ ਪਿਛਲੇ ਪਾਸੇ ਖਾਲੀ ਜਗ੍ਹਾ ਤੇ ਚਲੀ ਜਾਂਦੀ ਸੀ। ਉਹਨੇ ਉਸਦਾ ਕਾਰਨ ਦੱਸਿਆ ਕਿ ਸਟੇਫਾਨੀਆ ਦੀ ਇੱਕ ਸਹੇਲੀ ਸੀ, ਉਸਦਾ ਬॉयਫ੍ਰੈਂਡ, ਉਸਦਾ ਮਰਦ ਦੋਸਤ ਇੱਕ ਐਕਸੀਡੈਂਟ 'ਚ ਮਰ ਗਿਆ ਸੀਗਾ ਤੇ ਜੋ ਉਸਦੇ ਬਹੁਤ ਕਲੋਜ਼ ਸੀ। ਉਦੋਂ ਬਾਅਦ ਕੀ ਹੁੰਦਾ ਕਿ ਉਹਦੀ ਸਹੇਲੀ ਹੈ ਜਿਹੜੀ ਸਟੇਫਾਨੀਆ ਦੀ, ਮਾਨਸਿਕ ਤਣਾਅ 'ਚ ਚਲੀ ਜਾਂਦੀ ਹੈ। ਮਾਨਸਿਕ ਤਣਾਅ ਤੋਂ ਜਾਣ ਤੋਂ ਬਾਅਦ ਸਟੇਫਾਨੀਆ ਤੇ ਵੀ ਬੜਾ ਅਸਰ ਪੈਂਦਾ ਉਹਦਾ। ਇੱਕ ਦਿਨ ਉਹ ਜਦੋਂ ਜਾ ਕੇ ਅਧਿਆਪਕਾ ਦੇਖਦੀ ਹੈ ਕਿ ਪਿੱਛੇ ਕੀ ਕਰਨ ਜਾਂਦੀਆਂ ਨੇ, ਉਹ ਜਾ ਕੇ ਦੇਖਦੇ ਕਿ ਬੋਰਡ ਤੇ ਇੱਕ ਉਲਟਾ ਗਲਾਸ ਰੱਖਿਆ ਹੁੰਦਾ ਤੇ ਸਾਰੀਆਂ ਕੁੜੀਆਂ ਇੱਕ ਤੋਂ ਬਾਅਦ ਇੱਕ ਉਸ ਗਲਾਸ ਤੇ ਆਪਦੀ ਉਂਗਲ ਰੱਖਦੀ ਹੈ। ਜਦੋਂ ਸਟੇਫਾਨੀਆ ਉਸ ਗਲਾਸ ਤੇ ਉਂਗਲ ਰੱਖਦੀ ਹੈ ਤਾਂ ਉਹ ਗਲਾਸ ਹਵਾ 'ਚ ਤੈਰਨ ਲੱਗ ਜਾਂਦਾ ਹੈ। ਇਹ ਸਭ ਦੇਖ ਕੇ ਉਸ ਅਧਿਆਪਕਾ ਨੇ ਆਖਿਆ, ਇੱਕਦਮ ਉਹ ਹੈਰਾਨ ਹੋ ਗਈ ਤੇ ਉਹਦੇ ਦਿਮਾਗ 'ਚ ਇੱਕ ਡਰ ਪੈਦਾ ਹੋ, ਪਰ ਫਿਰ ਵੀ ਹੌਸਲਾ ਕਰਕੇ ਉਹਨਾਂ ਕੁੜੀਆਂ ਕੋਲੇ ਗਈ। ਉਹਨੇ ਉਹ ਬੋਰਡ ਚੱਕਿਆ ਤੇ ਤੋੜ ਦਿੱਤਾ। ਜਦੋਂ ਉਹਨੇ ਇਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਸਟੇਫਾਨੀਆ ਜਿਹੜੀ ਉਹਦੀ ਸਹੇਲੀ ਦਾ ਬॉयਫ੍ਰੈਂਡ ਸੀਗਾ, ਉਹਦੀ ਭੂਤ ਨਾਲ ਗੱਲਬਾਤ ਕਰ ਰਹੀ ਸੀ, ਉਹਦੇ ਨਾਲ ਗੱਲਬਾਤ ਕਰ ਰਹੀ ਸੀ ਜੋ ਦਿਖ ਨਹੀਂ ਰਿਹਾ ਸੀਗਾ, ਤੇ ਇਸ ਵਿੱਚ ਸਾਰੀਆਂ ਸਹੇਲੀਆਂ ਉਹਦਾ ਸਹਿਯੋਗ ਕਰ ਰਹੀਆਂ। ਅਧਿਆਪਕਾ ਦੇ ਦੱਸਣ ਅਨੁਸਾਰ ਉਹਨੇ ਦੱਸਿਆ ਕਿ ਜਦੋਂ ਇਹ ਸਾਰੀ ਗੱਲਬਾਤ ਪੂਰੀ ਹੋ ਗਈ, ਪੂਰੀ ਹੋਣ ਤੋਂ ਬਾਅਦ ਇੱਕ ਹਵਾ ਦਾ ਬੁੱਲਾ ਧੂਏ ਵਾਂਗੂ ਆਇਆ ਤੇ ਉਹ ਸਿੱਧਾ ਸਟੇਫਾਨੀਆ ਦੇ ਨੱਕ ਰਾਹੀਂ ਉਹਦੇ ਸਰੀਰ 'ਚ ਚਲਾ ਗਿਆ। ਉਹਨੇ ਕਿਹਾ ਕਿ ਉਹ ਇਹ ਗੱਲ ਪਹਿਲਾਂ ਉਹਨਾਂ ਨਾਲ ਗੱਲ ਕਰਨੀ ਚਾਹੁੰਦੀ ਸੀ, ਪਰ ਉਹਨੇ ਸੋਚਿਆ ਕਿ ਇਹ ਗੱਲ ਕਰਾਂ ਤਾਂ ਕਰੇ ਕਿਸ ਤਰ੍ਹਾਂ। ਤੇ ਜਦੋਂ ਉਹਦੀ ਅਚਾਨਕ ਮੌਤ ਦੀ ਖਬਰ ਸੁਣੀ ਤਾਂ ਉਹਨੇ ਅਧਿਆਪਕਾਂ ਨੇ ਕਿਹਾ ਕਿ ਮੈਂ ਸੋਚਿਆ ਕਿ ਮੈਨੂੰ ਇਸ ਗੱਲ ਤੋਂ ਉਹਦੇ ਮਾਪਿਆਂ ਨੂੰ ਜਾਣੂ ਕਰਵਾਉਣਾ ਚਾਹੀਦਾ। ਇਹ ਸਾਰਾ ਘਟਨਾਕ੍ਰਮ ਉਹ ਨੰਨ ਉਹਦੀ ਅਧਿਆਪਕ ਸੁਣਾ ਕੇ ਚਲੀ ਗਈ ਤੇ ਉਹਨੇ ਮਾਫੀ ਵੀ ਮੰਗੀ ਕਿ ਮੈਂ ਉਹਨਾਂ ਨੂੰ ਦੇਰ ਚ ਆ ਕੇ ਦੱਸਿਆ। ਇਹ ਸਾਰਾ ਸੁਣ ਕੇ, ਸਾਰੀ ਗੱਲਬਾਤ ਸੁਣ ਕੇ ਉਹਦੇ ਮਾਪੇ ਹੋਰ ਡਰ ਗਏ। ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਉਹ ਫਿਰ ਉਹਨਾਂ ਨੇ ਸਟੇਫਾਨੀਆ ਲਾਜ਼ਾਰੋ ਦਾ ਕਮਰਾ ਖੋਲ੍ਹਿਆ। ਉਹ ਦੇਖ ਕੇ ਹੈਰਾਨ ਹੋ ਗਏ ਕਿ ਸਟੇਫਾਨੀਆ ਦੀ ਤਸਵੀਰ ਗਿਰੀ ਪਈ ਹੈ, ਉਹਦੇ ਚਿਹਰੇ ਨੂੰ ਅੱਗ ਲੱਗੀ ਪਈ। ਪਰ ਇਹ ਸਭ ਦੇਖਣ ਤੋਂ ਬਾਅਦ ਉਹ ਫਿਰ ਹੈਰਾਨ ਹੋ ਗਏ, ਪਰ ਉਹ ਹੈਰਾਨੀ ਨੂੰ ਦੱਸਣ ਦਾ ਦੱਸਣ ਕਿ ਪੁਲਿਸ ਨਾਲ ਉਹ ਗੱਲ ਕਰਨਾ ਚਾਹੁੰਦੇ ਨਹੀਂ ਸੀ, ਕਿਉਂਕਿ ਪੁਲਿਸ ਯਕੀਨ ਕੀ ਕਰੇਗੀ। ਪਰ ਉਸੇ ਰਾਤ ਹੀ ਅੱਧੀ ਰਾਤ ਦੇ ਕਰੀਬ ਇੱਕ ਦਬਾਅ ਪੈਣਾ ਸ਼ੁਰੂ ਹੁੰਦਾ ਸਟੇਫਾਨੀਆ ਦੀ ਮਾਂ ਨੂੰ। ਉਹਨੂੰ ਮਹਿਸੂਸ ਹੁੰਦਾ ਕਿ ਜਿਵੇਂ ਉਹਨਾਂ ਕੋਈ ਦਮ ਘੁੱਟ ਰਿਹਾ ਹੋਵੇ, ਉਹ ਉਹਨੂੰ ਪਾਸੇ ਹਟਾਉਣਾ ਚਾਹੁੰਦੀ ਹੈ। ਇਹ ਸਾਰੀ ਗਤੀਵਿਧੀ, ਇਹ ਸਾਰੀ ਗੱਲਬਾਤ ਅੱਛਾ ਉਹਦੇ ਪਿਤਾ ਨੂੰ ਵੀ ਚੰਗੀ ਦਿਖਦੀ ਹੈ, ਨਜ਼ਰ ਆਉਂਦੀ ਹੈ ਵੀ ਕਿਤੇ ਨਾ ਕਿਤੇ ਕੋਈ ਗੱਲ ਉਹਨੂੰ ਪ੍ਰਭਾਵ ਕਰ ਰਹੀ ਹੈ। ਉਹ ਦੋਨੇ ਜਣੇ ਕਿਸੇ ਤਰੀਕੇ ਉਹਦਾ ਦਬਾਅ ਹਟਾਉਂਦੇ ਨੇ, ਉਹਨੂੰ ਕਰਕੇ ਦੂਸਰੇ ਮੰਜੇ ਤੇ ਬਿਠਾ ਦਿੰਦੇ ਆ। ਉਸ ਤੋਂ ਬਾਅਦ ਦੋਨੇ ਹੈਰਾਨ ਹੁੰਦੇ ਨੇ ਤੇ ਫਿਰ ਅਚਾਨਕ ਉਹ ਫੈਸਲਾ ਕਰਦੇ ਨੇ ਕਿ ਇਹ ਸਾਰੀ ਗੱਲਬਾਤ ਪੁਲਿਸ ਨੂੰ ਦੱਸੀ ਜਾਵੇ। ਰਾਤ ਦੇ ਢਾਈ ਤਿੰਨ ਵਜੇ ਦੇ ਕਰੀਬ ਉਹ ਫਿਰ ਪੁਲਿਸ ਨੂੰ ਫੋਨ ਕਰ ਦਿੰਦੇ ਆ।
ਐਮਰਜੈਂਸੀ ਨੰਬਰ ਤੇ ਕਾਲ ਜਾਣ ਤੋਂ ਬਾਅਦ ਮੈਡਰਿਡ ਇਲਾਕੇ ਦਾ, ਉਸ ਸ਼ਹਿਰ ਦਾ, ਉਸ ਇਲਾਕੇ ਦਾ, ਉਸ ਅਪਾਰਟਮੈਂਟ ਇਲਾਕੇ ਦਾ ਮੁਖੀ ਜੋਸ ਪੈਡਰੋ ਆਪਣੇ ਚਾਰ ਸਹਿਯੋਗੀਆਂ ਨਾਲ ਉੱਥੇ ਪਹੁੰਚਦਾ ਹੈ। ਪਹੁੰਚਣ ਤੋਂ ਬਾਅਦ ਇਹ ਸਾਰੀ ਗੱਲਬਾਤ ਸਟੇਫਾਨੀਆ ਦੇ ਮਾਪੇ ਉਹਨਾਂ ਨੂੰ ਦੱਸਦੇ ਆ। ਦੱਸਣ ਤੋਂ ਬਾਅਦ ਉਹ ਸਾਰੇ ਸੁਣ ਕੇ ਹੈਰਾਨ ਵੀ ਹੁੰਦੇ ਆ, ਪਰ ਉਹ ਸਭ ਕੁਝ ਦੇਖਣ ਲਈ ਉਸ ਕਮਰੇ 'ਚ ਜਾਂਦੇ ਆ। ਉਸ ਕਮਰੇ 'ਚ ਜਾਂਦੇ ਆ, ਠੰਡੀਆਂ ਤੇਜ਼ ਹਵਾਵਾਂ ਮਹਿਸੂਸ ਹੋਣ ਲੱਗਦੀਆਂ ਉਹਨਾਂ ਨੂੰ। ਫਿਰ ਉਹ ਬਾਹਰ ਆ ਕੇ ਦੇਖਦੇ ਨੇ ਕਿ ਮੌਸਮ ਬਿਲਕੁਲ ਸਾਫ਼ ਆ, ਠੀਕ ਹੈ। ਜੋ ਮੌਸਮ ਬਾਹਰ ਆ ਉਸਦੇ ਉਲਟ ਕਮਰੇ ਦੇ ਅੰਦਰਲਾ ਮੌਸਮ ਹੋਰ ਸੀ, ਜਿਵੇਂ ਠੰਡੀਆਂ ਹਵਾਵਾਂ ਚੱਲ ਰਹੀਆਂ, ਤੇਜ਼ ਹਵਾ ਚੱਲ ਰਹੀ ਹੈ। ਇਹ ਦੇਖ ਕੇ ਜੋਸ ਪੈਡਰੋ ਹੈਰਾਨ ਤਾਂ ਹੁੰਦਾ, ਪਰ ਉਹ ਸਾਰਾ ਕੁਝ ਸਮਝ ਕੇ ਉਹਨਾਂ ਨੂੰ ਭਰੋਸਾ ਦਵਾ ਕੇ ਕਿ ਕੱਲ੍ਹ ਆਉਣਗੇ ਉਹ, ਇਹ ਕਹਿ ਕੇ ਉਹ ਚਲੇ ਜਾਂਦੇ। ਦੂਸਰੇ ਦਿਨ ਜੋਸਫ ਪੈਡਰੋ ਆਪਣੇ ਸਹਿਯੋਗੀਆਂ ਨਾਲ ਫਿਰ ਉਸੇ ਘਰ ਪਹੁੰਚਦਾ ਹੈ। ਉਹਨੂੰ ਸਟੇਫਾਨੀਆ ਲਜ਼ਾਰੋ ਦੇ ਮਾਪੇ ਦੱਸਦੇ ਨੇ ਕਿ ਅੱਜ ਤਾਂ ਇੱਕ ਵੱਖਰੀ ਘਟਨਾ ਹੋ ਗਈ। ਲਜ਼ਾਰੋ ਦਾ ਛੋਟਾ ਬ੍ਰਦਰ ਇੱਕ ਬੈੱਡ ਤੇ ਸੁੱਤਾ ਸੀਗਾ ਤੇ ਉਹਨੂੰ ਹਵਾ 'ਚ ਉੱਠ ਕੇ ਦੂਸਰੇ ਬੈੱਡ 'ਚ ਚਲਾ ਕੇ ਮਾਰਿਆ ਗਿਆ। ਫਿਰ ਉਹ ਦੇਖਦੇ ਨੇ ਕਿ ਯਿਸੂ ਮਸੀਹ ਦੀ ਫੋਟੋ ਤਸਵੀਰ ਉਲਟੀ ਪਈ ਹੈ। ਫਿਰ ਉਹਦੀ ਜਿਹੜੀ ਤਸਵੀਰ ਸੀ ਲਜ਼ਾਰੋ ਦੀ, ਐਸਟੇਫਾਨੀਆ ਦੀ, ਉਸ ਨੂੰ ਫਿਰ ਅੱਗ ਲੱਗੀ ਪਈ ਹੈ। ਇਹ ਦੇਖ ਕੇ ਪੁਲਿਸ ਅਧਿਕਾਰੀ ਸ਼ਸ਼ੋਪੰਚ ਪੈ ਜਾਂਦਾ, ਕਿਉਂਕਿ ਉਸ ਤੋਂ ਇੱਕ ਦਿਨ ਪਹਿਲਾਂ ਵੀ ਉਹ ਸੋਚ ਰਿਹਾ ਸੀ ਇਹ ਮਾਮਲੇ ਨੂੰ ਦੇਖੇ ਕਿਸ ਤਰ੍ਹਾਂ। ਇਸ ਤਰ੍ਹਾਂ ਉਹ ਪੂਰਾ ਇੱਕ ਮਹੀਨਾ ਇਸ ਮਾਮਲੇ ਦੀ ਜਾਂਚ ਕਰਦਾ ਹੈ ਤੇ ਜਦੋਂ ਕੁਝ ਪੱਲੇ ਨਹੀਂ ਪੈਂਦਾ ਜਾਂ ਉਹ ਕੁਝ ਸੋਚ ਦਿਖ ਨਹੀਂ ਰਿਹਾ ਕੁਝ, ਉਹ ਕੀ ਕਰੇ, ਪਰ ਉਹ ਮਾਮਲਾ ਦਰਜ ਕਰ ਚੁੱਕਿਆ ਹੁੰਦਾ। ਉਸ ਤੋਂ ਬਾਅਦ ਕੀ ਹੁੰਦਾ ਕਿ ਉਹ ਇੱਕ ਰਾਏ, ਇੱਕ ਤਰੀਕਾ ਵਰਤ ਕੇ ਦੇਖਦਾ ਕਿ ਉਹਦੇ ਮਾਪਿਆਂ ਨੂੰ ਕਹਿੰਦਾ ਕਿ ਤੁਸੀਂ ਇਹ ਜਗ੍ਹਾ ਬਦਲ ਦਿਓ। ਜਗ੍ਹਾ ਬਦਲਣ ਦੀ ਗੱਲ ਪਹਿਲਾਂ ਮਾਪੇ ਮੰਨਦੇ ਨਹੀਂ ਸੀ, ਪਰ ਉਹ ਪਹਿਲਾਂ ਅੰਦਰੋਂ ਹੀ ਡਰ ਕੇ ਸੋਚ ਰਹੇ ਹੁੰਦੇ ਕਿ ਘਰ ਛੱਡ ਦਿੱਤਾ ਜਾਵੇ। ਉਹ ਘਰ ਛੱਡ ਦਿੰਦੇ ਆ ਤੇ ਉਸ ਤੋਂ ਬਾਅਦ ਜਿਹੜੀਆਂ ਰਿਪੋਰਟਾਂ ਆਈਆਂ ਉਹਦੇ ਮੁਤਾਬਕ ਇਹ ਰਿਹਾ ਕਿ ਉਸ ਤੋਂ ਬਾਅਦ ਇਹ ਘਟਨਾਵਾਂ, ਇਹ ਸਾਰੀ ਗੱਲਬਾਤ ਹੋਣੋਂ ਹਟ ਜਾਂਦੀ। ਜੋਸ ਪੈਡਰੋ ਨੇ ਇਸ ਮਾਮਲੇ ਨੂੰ, ਇਸ ਸਾਰੀ ਜਾਂਚ ਨੂੰ ਜੋ ਮਹੀਨਾ ਚੱਲੀ, ਜੋ ਉਸਨੇ ਤੇ ਉਸਦੇ ਸਾਥੀਆਂ ਨੇ ਮਹਿਸੂਸ ਕੀਤਾ, ਸਾਰਾ ਇਸ ਰਿਪੋਰਟ ਵਿੱਚ ਲਿਖਿਆ। ਜਦੋਂ ਇਹ ਮਾਮਲਾ ਕਲਮਬੱਧ ਹੋ ਗਿਆ ਤਾਂ ਸੁਭਾਵਿਕ ਸੀ ਕਿ ਮੀਡੀਆ ਦੀ ਨਜ਼ਰਾਂ ਵਿੱਚ ਆਉਣਾ ਸੀ। ਫਿਰ ਇਹ ਮੀਡੀਆ ਦੀ ਸੁਰਖੀਆਂ ਬਣਿਆ, ਇੱਕ ਚਰਚਾ ਦਾ ਵਿਸ਼ਾ ਬਣਿਆ ਤੇ ਇੱਥੋਂ ਤੱਕ ਕਿ ਇਸ ਦੇ ਨਾਂ ਤੇ ਵੈਰੋਨਿਕਾ ਨਾਮ ਦੀ ਇੱਕ ਫਿਲਮ ਵੀ ਬਣੀ ਜੋ ਕਾਫੀ ਡਰਾਉਣੀ ਮੰਨੀ ਜਾਂਦੀ ਹੈ। ਦੂਸਰੀ ਗੱਲ ਕਿ ਇਸ ਤੋਂ ਬਾਅਦ ਇਹ ਹੋਇਆ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਡਾਕੂਮੈਂਟਰੀ ਬਣੀ, ਉਹਦੇ ਵਿੱਚ ਜੋਸ ਪੈਡਰੋ ਨੇ ਪੂਰੀ ਤਫਸੀਲ ਨਾਲ ਇਹ ਸਾਰੀ ਗੱਲਬਾਤ ਦੱਸੀ, ਜਿਹੜੀ ਬੜੀ ਅਦਭੁਤ ਸੀ, ਪਰ ਨਾ ਮੰਨਣਯੋਗ ਹੋ ਹੋਣ ਦੇ ਬਾਵਜੂਦ ਵੀ ਮੰਨਣਯੋਗ ਲੱਗੀ, ਕਿਉਂਕਿ ਇੱਕ ਗਵਾਹ ਸੀ, ਇੱਕ ਸਾਖਸ਼ਾਤ ਗਵਾਹ ਸੀ ਜਿਹਨੇ ਸਭ ਕੁਝ ਮਹਿਸੂਸ ਕੀਤਾ ਤੇ ਉਹ ਗਵਾਹ ਆਮ ਆਦਮੀ ਨਹੀਂ ਸੀ, ਇੱਕ ਪੁਲਿਸ ਦਾ ਅਧਿਕਾਰੀ ਸੀ। ਇਸ ਕਰਕੇ ਇਸ ਤੇ ਗੱਲ ਕਰਨੀ ਜ਼ਰੂਰੀ ਸੀ। ਅਸੀਂ ਇਹ ਸਾਰੀ ਗੱਲਬਾਤ ਸਿਰਫ ਦਰਸ਼ਕਾਂ ਨੂੰ ਇੱਕ ਰੌਚਕ ਤੱਥ ਦੇ ਤੌਰ ਤੇ ਜਾਣਕਾਰੀ ਦਿੱਤੀ ਹੈ। ਅਸੀਂ ਕੋਈ ਅੰਧ ਵਿਸ਼ਵਾਸ, ਕੋਈ ਵੀ ਗੁੰਮਰਾਹਕੁਨ ਜਾਣਕਾਰੀ ਦੇ ਕੇ ਦਰਸ਼ਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੁੰਦੇ।
ਅਸੀਂ ਜ਼ਿਕਰ ਸਿਰਫ ਇਸ ਕਰਕੇ ਕੀਤਾ ਕਿਉਂਕਿ ਇਹ ਮਾਮਲਾ ਅੱਜ ਵੀ ਪੁਲਿਸ ਦੇ ਰਿਕਾਰਡ ਦੇ ਵਿੱਚ ਹੈ, ਜੋ ਸਪੇਨ ਦੇ ਮੈਡਰਿਡ ਥਾਣੇ ਦੇ ਵਿੱਚ ਹੈ, ਤੇ ਉਹਦਾ ਗਵਾਹ ਸਾਖਸ਼ੀ ਜੋਸ਼ ਪੈਡਰੋ ਹੈ। ਇਹ ਸੀ ਅਜਬ ਕਿਸਮ ਦਾ ਉਹ ਮਾਮਲਾ ਜਿਹਨੂੰ ਨਾ ਦੇਖਣ ਵਾਲੇ ਨੂੰ ਪੁਲਿਸ ਨੇ ਨੋਟਿਸ ਕੀਤਾ, ਉਹਦਾ ਰਿਕਾਰਡ 'ਚ ਲਿਖਿਆ। ਸ਼ਾਇਦ ਇਹ ਦੁਨੀਆ ਦਾ ਪਹਿਲਾ ਤੇ ਆਖਰੀ ਮਾਮਲਾ ਹੋ ਸਕਦਾ ਹੈ। ਅਸੀਂ ਇਸ ਦਾ ਦਾਅਵਾ ਨਹੀਂ ਕਰਦੇ ਆਉਣ ਵਾਲੇ ਦਿਨ 'ਚ ਕੀ ਹੈ, ਪਰ ਇਹ ਸਾਡੀ ਜਾਣਕਾਰੀ ਅਸੀਂ ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਅੱਛੀ ਲੱਗੀ ਹੋਏਗੀ। ਫਿਰ ਕੋਈ ਨਵੀਂ ਜਾਣਕਾਰੀ, ਫਿਰ ਕੋਈ ਨਵੀਂ ਕਹਾਣੀ ਲੈ ਕੇ ਮਿਲਦੇ ਹਾਂ। ਦੇਖਦੇ ਰਹੋ ਲਗਾਤਾਰ ਸਕਰੋਲ ਪੰਜਾਬ।